ਸਾਰੀ ਦੁਨੀਆਗੇ ਸਰਬੱਤ ਦੇ ਭਲੇ ਦਾ ਨਾਰਾ ਲਗਾਉਣ ਵਾਲੇ ਪੰਜਾਬੀਆਂ ਨੂੰ ਪੰਜਾਬ ਨੂੰ ਮੈਨੂੰ ਲੱਗਦਾ ਅੱਜ ਲੋੜ ਹੈ ਪੰਜਾਬ ਦੇ ਨਾਲ ਖੜਨ ਦੀ ਪਿਛਲੇ ਕੁਝ ਹਫ਼ਤੇ ਆ ਤੋਂ ਆਪਾਂ ਵੇਖ ਰਹੇ ਆ ਪੰਜਾਬ ਦੇ ਕਈ ਸਾਰੇ ਜ਼ਿਲ੍ਹੇ ਹਜ਼ਾਰਾਂ ਪਿੰਡ ਲੱਖਾਂ ਪਸ਼ੂ ਬੇਸਾਬ ਪਰਿਵਾਰ ਤੇ ਹਜ਼ਾਰਾਂ ਹਜ਼ਾਰਾਂ ਹਜ਼ਾਰ ਕਿੱਲੇ ਫਸਲ ਇਸ ਆਫਤਾਦਾਂ ਦੀ ਚਪੇਟ ਵਿੱਚ ਆਈ ਹੈ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਪਾਣ ਜੀ ਸਾਰੇ ਮਿਨਿਸਟਰ ਸਾਹਿਬਾਨ ਨੇਬਲੇ ਸਾਹਿਬਾਨ ਬਹੁਤ ਸਾਰੀ ਐਨ ਜੀਓਸ ਤੇ ਬਹੁਤ ਸਾਰੇ ਲੋਕ ਜੋ ਬਾਦਲੇ ਬੁਲਕਸ ਬੈਠੇ ਰਹੇ ਪੰਜਾਬ ਦੇ ਨਾਲ ਇਸ ਆਫਤਾ ਨਾਲ ਲੜਨ ਵਿੱਚ ਡਟ ਕੇ ਮਦਦ ਕਰ ਰਹੇ ਨੇ ਪੰਜਾਬੀਆਂ ਦੇ ਸੁਭਾਅ ਚ ਹੈ ਕਿ ਉਹ ਮਦਦ ਨਹੀਂ ਮੰਗਦੇ ਪਰ ਮੈਨੂੰ ਲੱਗਦਾ ਹੈ ਕਿ ਇਸ ਟਾਈਮ ਉਹ ਸਾਰੇ ਲੋਕ ਜੋ ਇਨਸਾਨੀਅਤ ਪਸੰਦ ਨੇ ਜਿੱਦਾਂ ਸੋਰਾ ਭਾਈ ਸਾਹਿਬ ਨੇ ਦੱਸਿਆ ਕਿ ਪੰਜਾਬ ਦੇ ਲੋਕ ਹਮੇਸ਼ਾ ਕਿਤੇ ਵੀ ਕੋਈ ਆਫਤ ਆਈ ਹੈ ਹਮੇਸ਼ਾ ਸਭ ਤੋਂ ਪਹਿਲੇ ਮਦਦ ਕਰਨ ਵਾਲੇ ਲੋਕਾਂ ਵਿੱਚ ਨੇ ਇਸ ਟਾਈਮ ਸਾਡੀ ਸਭ ਦੀ ਜ਼ਿੰਮੇਵਾਰੀ ਵੱਢਦੀ ਹੈ ਕਿ ਅਸੀਂ ਪੰਜਾਬ ਦੇ ਨਾਲ ਖੜੀ ਹੋਈਏ ਜਿਸ ਤਰੀਕੇ ਵੀ ਤੁਸੀਂ ਮਦਦ ਕਰ ਸਕੋ ਕਿਉਂਕਿ ਬੇਸਾਬ ਲੋਕ ਮਦਦ ਕਰ ਰਹੇ ਨੇ ਮੈਨੂੰ ਲੱਗਦਾ ਰਾਸ਼ਨ ਦੀ ਇੰਨੀ ਲੋੜ ਨਹੀਂ ਹੈ ਜਰੀਰ ਹੋਰ ਬਾਕੀ ਚੀਜ਼ਾਂ ਦੀ ਹੈ ਮੈਂ ਕੁਝ ਉੱਥੇ ਲੋਕਾਂ ਨਾਲ ਗੱਲ ਕੀਤੀ ਜਿਹੜਾ ਨੇ ਦੱਸਿਆ ਕਿ ਮੱਛਰਦਾਨੀਆਂ, ਟਰਪਾਲਾਂ, ਦਵਾਈਆਂ, ਬੱਚਿਆਂ ਦੇ ਕੱਪੜੇ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਜਦੋਂ ਇਹ ਹੜ੍ਹ ਚਲਾ ਜਾਏਗਾ ਤੇ ਉਹ ਸਾਰੇ ਪਰਿਵਾਰਾਂ ਦੀ ਰੀਹੈਬਿਲਿਟੇਸ਼ਨ ਦਾ ਕੰਮ ਜਿਹੜਾ ਦੇ ਪਾਣੀ ਨਿਕਲਣ ਤੋਂ ਬਾਅਦ ਬਕਾਨ ਪੂਰੀ ਤਰ੍ਹਾਂ ਖਰਾਬ ਹੋ ਚੁੱਕੇ ਹੋਣਗੇ, ਉਹਨਾਂ ਦੇ ਪਸ਼ੂ ਡੰਗਰ ਹੜ੍ਹ ਵਿੱਚ ਰੁੜ ਗਏ ਹੋਣਗੇ, ਉਹ ਸਭ ਦੀ ਰੀਹੈਬਿਲਿਟੇਸ਼ਨ ਵਿੱਚ ਮਦਦ ਦਾ ਕੰਮ ਕੀਤਾ ਜਾਏਗਾ। ਇਹ ਪ੍ਰੋਸੈਸ ਲੰਮਾ ਚੱਲੇਗਾ ਲੱਗਦਾ ਹੈ। ਕਈ ਹਫ਼ਤੇ ਇਹ ਪ੍ਰੋਸੈਸ ਚੱਲੇਗਾ। ਤੇ ਆਮ ਆਦੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਜਿੰਨੇ ਵੀ ਪੂਰੇ ਦੇਸ਼ ਵਿੱਚ ਆਮ ਆਦੀ ਪਾਰਟੀ ਦੇ ਆਫਿਸਿਸ ਨੇ ਭਾਵੇਂ ਉਹ ਬਰੇ ਦੇ ਆਫਿਸਿਸ ਨੇ ਭਾਵੇਂ ਉਹ ਕੌਸਰ ਦੇ ਆਫਿਸਿਸ ਨੇ ਭਾਵੇਂ ਕਿਸੇ ਵੀ ਤਰੀਕੇ ਦਾ ਉੱਥੇ ਵਿਧਾਨ ਸਭਾ ਦਾ ਆਫਿਸ ਹੈ ਹਰ ਆਮ ਆਦੀ ਪਾਰਟੀ ਦੇ ਦਫਤਰ ਵਿੱਚ ਪੰਜਾਬ ਦੇ ਇਸ ਹਲ ਵਿੱਚ ਰਾਹਤ ਬਚਾ ਕਾਰਿਆ ਦਾ ਕੈਂਪੇਨ ਉੱਥੇ ਚਲਾਇਆ ਜਾਏਗਾ ਜਿਸ ਤਰੀਕੇ ਵੀ ਤੁਸੀਂ ਇਸ ਕੈਂਪੇਨ ਨਾਲ ਜੁੜ ਸਕਦੇ ਹੋ ਇਸ ਕੈਂਪੇਨ ਨਾਲ ਜੁੜੋ ਤੇ ਪੰਜਾਬ ਨੂੰ ਇਸ ਆਪਤਾ ਵਿੱਚੋਂ ਬਾਹਰ ਕੱਢ ਲਈ ਪੰਜਾਬ ਦੇ ਨਾਲ ਖੜੋ ਬਹੁਤ ਬਹੁਤ ਧੰਨਵਾਦ